NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਮੈਂ ਹਾਂ ਤੁਹਾਡਾ ਆਪਣਾ ਨਵਾਂਸ਼ਹਿਰ ਸਰਗਰਮੀਆਂ YouTube channel ਤੋਂ ਪਰਦੇਸੀ ਪੱਤਰਕਾਰ। ਸੋ ਆਪ ਸਾਰਿਆਂ ਨੂੰ ਮੇਰੇ ਵੱਲੋਂ ਔਰ ਅਦਾਰਾ ਨਵਾਂਸ਼ਹਿਰ ਸਰਗਰਮੀਆਂ ਦੀ ਤਰਫ ਤੋਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬ ਵਾਸੀਆਂ ਨੂੰ ਦੀਵਾਲੀ, ਸ਼੍ਰੀ ਵਿਸ਼ਵਕਰਮਾ ਦਿਵਸ ਤੇ ਸ਼੍ਰੀ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।
ਮੈਂ ਸਾਬਕਾ ਸਰਪੰਚ ਸੁਰਿੰਦਰ ਸਿੰਘ, ਪਿੰਡ ਚੂਹੜਪੁਰ, ਤੇ ਸਾਰੇ ਦੇਸ਼ ਵਾਸੀਆਂ ਵਾਸੀਆਂ ਨੂੰ ਤੇ ਸਾਰੇ ਅਹ, ਆਪਣੇ ਨਵਾਂਸ਼ਹਿਰ ਵਾਸੀਆਂ ਨੂੰ ਤੇ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦਾ ਜੀ। ਬੰਦੀ ਛੋੜ ਦਿਵਸ ਦੀਆਂ ਸਾਰੇ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਦਾਸ ਵੱਲੋਂ ਦੀਵਾਲੀ ਦੇ ਸ਼ੁਭ ਮੌਕੇ ਤੇ, ਬੰਦੀ ਛੋੜ ਦਿਵਸ ਦੇ ਮੌਕੇ ਤੇ ਔਰ ਬਾਬਾ ਵਿਸ਼ਵਕਰਮਾ ਦੇ ਦੇ ਸ਼ੁਭ ਮੌਕੇ ਦੇ ਉੱਪਰ ਸਾਰੀਆਂ ਹੀ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ 'ਤੇ ਬੈਠੀਆਂ ਦੀਵਾਲੀ ਮਨਾ ਰਹੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪ੍ਰਮਾਤਮਾ ਕਰੇ, ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਦੀਵਾਲੀ ਦਾ ਸ਼ੁਭ ਦਿਹਾੜਾ, ਬੰਦੀ ਛੋੜ ਦਿਵਸ ਦਾ ਸ਼ੁਭ ਦਿਹਾੜਾ ਔਰ ਬਾਬਾ ਵਿਸ਼ਵਕਰਮਾ ਜੀ ਦਾ ਜੋ ਸ਼ੁਭ ਦਿਹਾੜਾ ਹੈ, ਇਹ ਸਾਰੀਆਂ ਹੀ ਸੰਗਤਾਂ ਵਾਸਤੇ ਖੁਸ਼ੀਆਂ ਭਰਿਆ ਸਮਾਂ ਲੈ ਕੇ ਆਵੇ। ਸਾਰੀਆਂ ਸੰਗਤਾਂ ਨੂੰ ਇਸ ਮੌਕੇ ਤੇ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਜਿਸ ਤਰ੍ਹਾਂ ਕਿ ਹੁਣੇ ਵਿਜੇਪਾਲ ਸਿੰਘ ਜੀ, ਅਕਾਊਂਟ ਅਫਸਰ ਬੀਬੀਐਮਬੀ ਜੀ ਨੇ ਅਹ, ਕਿਹਾ, ਆਪਣੇ ਦੀਵਾਲੀ ਦੀਆਂ ਵਧਾਈਆਂ ਦਿੱਤੀਆਂ, ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ ਔਰ ਬਾਬਾ ਵਿਸ਼ਵਕਰਮਾ ਦਿਵਸ ਦੀਆਂ ਵਧਾਈਆਂ ਦਿੱਤੀਆਂ। ਮੈਂ ਰਾਜਕੁਮਾਰ ਐਕਸੀਅਨ ਬੀਐਸਐਨਐਲ, ਮੈਂ ਵੀ ਅਹ, ਪੂਰੇ ਭਾਰਤ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਅਹ, ਅਹ, ਵਾਸੀਆਂ ਨੂੰ, ਸਾਰਿਆਂ ਨੂੰ, ਅਹ, ਆਪਣੇ ਪੰਜਾਬ ਔਰ ਹਿਮਾਚਲ 'ਚ ਸਾਰੇ ਵਾਸੀਆਂ ਨੂੰ ਅ, ਦੀਵਾਲੀ ਦੀਆਂ, ਅ, ਬਾਬਾ ਵਿਸ਼ਵਕਰਮਾ ਦਿਵਸ ਦੀਆਂ ਔਰ ਅ, ਬੰਦੀ ਛੋੜ ਦਿਵਸ ਦੀਆਂ ਅ, ਵਧਾਈਆਂ ਦਿੰਦਾ ਹਾਂ। ਅ, ਪ੍ਰਮਾਤਮਾ ਨੂੰ ਮੈਂ ਅ, ਆਸ ਕਰਦਾ ਹਾਂ ਕਿ ਇਹ ਜਿਹੜੀ ਦੀਵਾਲੀ ਸਾਰਿਆਂ ਦੀ ਬਹੁਤ ਵਧੀਆ ਜਾਵੇ, ਇਹਨਾਂ ਤਿਉਹਾਰ ਸਾਰੇ ਦੇ ਵਧੀਆ ਹੋਣ, ਸਾਰੇ ਖੁਸ਼ੀਆਂ ਭਰਿਆ ਇਹਨਾਂ ਲਈ ਸਮਾਂ ਆਵੇ। ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸਿੰਘ ਰਠੌਰ, ਪ੍ਰਧਾਨ ਦੁਆਬਾ ਸੋਸ਼ਲ ਵੈਲਫੇਅਰ ਸੁਸਾਇਟੀ। ਮੈਂ ਔਰ ਮੇਰੇ ਮੈਂਬਰਾਂ ਵੱਲੋਂ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਦਿਵਸ ਦੀਆਂ ਸਮੂਹ ਪੰਜਾਬ ਨਿਵਾਸੀਆਂ ਨੂੰ, ਵਿਦੇਸ਼ ਨਿਵਾਸੀਆਂ ਨੂੰ, ਸੰਸਾਰ ਵਿੱਚ ਵਸਦੇ ਸਾਰੇ ਇਹ ਲੋਕਾਂ ਨੂੰ ਜੋ ਇਸ ਤਿਉਹਾਰ ਨੂੰ ਖੁਸ਼ੀ ਨਾਲ ਮਨਾਉਂਦੇ ਹਨ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਅਹ, ਸਭ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਸਭ ਤਰੱਕੀ ਕਰਨ।
ਸਮਾਜ ਸੇਵਕ ਦਿਲਦਾਰ ਸਿੰਘ ਸੋਨਾ ਨੇ ਸਮੂਹ ਦੇਸ਼ ਵਾਸੀਆਂ ਨੂੰ ਦੀਵਾਲੀ ਦੀ ਵਧਾਈ ਭੇਂਟ ਕੀਤੀ।
ਹਾਂਜੀ।
ਜੈ ਸ਼੍ਰੀ ਰਾਮ। ਮੈਂ ਭਾਰਤੀ ਅੰਗਰਾ, ਕੌਮੀ ਚੇਅਰਮੈਨ ਸ਼ਿਵ ਸੈਨਾ ਹਿੰਦ। ਮੇਰੇ ਦੇਸ਼ ਵਾਸੀਆਂ ਨੂੰ, ਮੇਰੇ ਪੰਜਾਬ ਨਿਵਾਸੀਆਂ ਨੂੰ ਔਰ ਮੇਰੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਨਿਵਾਸੀਆਂ ਨੂੰ ਦੀਪਾਵਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਪ੍ਰਭੂ ਸ਼੍ਰੀ ਰਾਮ ਦਾ, ਮਾਤਾ ਲਕਸ਼ਮੀ ਦਾ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਬਣਿਆ ਰਵੇ। ਮੈਂ ਇੱਕ ਆਪਣੇ ਪੰਜਾਬ ਨਿਵਾਸੀਆਂ ਨੂੰ, ਆਪਣੇ ਖਾਸ ਕਰਕੇ ਆਪਣੇ ਨਵਾਂਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ। ਦੀਵਾਲੀ ਦੇ ਦਿਨ ਸਾਡੇ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਹੈ ਇਹ। ਆਪਾਂ ਆਪਣੀ ਲੈਵਲ ਜਾਂ ਆਪਾਂ ਕਹਿਣ ਤਾਂ ਪੰਜਾਬੀ 'ਚ ਆਪਣੀ ਔਕਾਤ ਤੋਂ ਵੱਧ ਵੀ ਆਪਾਂ ਖਰਚੇਦਾਰੀ ਕਰਦੇ ਹਾਂ ਆਪਣੇ ਬੱਚਿਆਂ ਨੂੰ ਖੁਸ਼ ਕਰਨ ਲਈ, ਆਪਣੇ ਪਰਿਵਾਰ ਦੇ ਵਿੱਚ ਇਸ ਤੇ- ਇਸ ਤਿਉਹਾਰ ਨੂੰ ਮਨਾਉਣ ਲਈ। ਮੇਰੀ ਬੇਨਤੀ ਸਾਰਿਆਂ ਨੂੰ, ਸਾਰੇ ਹੀ ਜੋ ਵੀ ਸਮਾਨ ਖਰੀਦਣ, ਵੱਡੇ ਮੌਲਾਂ 'ਚ ਨਾ ਜਾ ਜਾਈਓ, ਆਪਣੇ ਛੋਟੇ ਲੋਕਲ ਦੁਕਾਨਦਾਰ ਕੋਲ ਸਮਾਨ ਖਰੀਦਿਓ। ਇਹਦਾ ਮ- ਮਕਸਦ ਇਹ ਹੈ ਕਿ ਸਾਡਾ ਪੈਸਾ ਸਾਡੇ ਸ਼ਹਿਰ 'ਚ ਹੀ ਘੁੰਮੂਗਾ। ਜੇ ਸਾਡਾ ਛੋਟਾ ਦੁਕਾਨਦਾਰ ਪੈਸੇ ਵੱਟੂਗਾ, ਡੈਫੀਨੇਟ ਉਹ ਵੀ ਕਿਸੇ ਹੋਰ ਦੁਕਾਨ ਤੇ ਜਾ ਕੇ ਪਰਚੇਸਿੰਗ ਕਰੂਗਾ। ਸਾਡਾ ਪੈਸਾ ਸਾਡੇ ਸ਼ਹਿਰ 'ਚ ਹੀ ਰਹੂਗਾ, ਸਾਡੇ ਸ਼ਹਿਰ 'ਚ ਹੀ ਘੁੰਮੂਗਾ, ਨਾ ਕਿ ਬੜੇ ਬੜੇ ਅਮੀਰਾਂ ਦੇ ਜਿਹੜੇ ਅ- ਅਮੀਰਾਂ ਦੇ ਮਾਲ ਆ, ਬੜੇ ਬੜੇ ਅਮੀਰਾਂ ਕੋਲ ਟੈਚੀ ਭਰ ਕੇ ਪੈਸਾ ਚੱਲ ਜੂਗਾ। ਇਹੀ ਬੇਨਤੀ ਕਰਨੀ ਸੀ। ਸਾਰਿਆਂ ਨੂੰ ਦੀਵਾਲੀ ਦੇ ਬਹੁਤ ਬਹੁਤ ਸ਼ੁਭਕਾਮਨਾਵਾਂ। ਖੂਬ ਪਟਾਕੇ ਚਲਾਓ ਪਰ ਸੇਫ ਚਲਾਈਓ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ।
ਮੈਂ ਮਹਿਤਾਬ ਅਹਿਮਦ ਕਾਦਰੀ, ਜਿਹੜੇ ਆਪਣੇ ਦੀਪਾਵਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਸਾਰੇ ਇਲਾਕਾ ਨਿਵਾਸੀਆਂ ਨੂੰ। ਜਿਹੜਾ ਆਉਣ ਵਾਲਾ ਟਾਈਮ ਸਾਰਿਆਂ ਨੂੰ ਵਧੀਆ ਗੁਜ਼ਰੇ, ਸਾਰੇ ਠੀਕ ਠਾਕ ਰਹਿਣ। ਬਾਬਾ ਜੀ ਤੋਂ ਇਹ ਕਿਰਪਾ ਕਰਾਂਗੇ, ਸਾਰੇ ਜਿਹੜਾ ਇਲਾਕਾ ਨਿਵਾਸੀ ਸਾਰਿਆਂ ਨੂੰ ਵਧੀਆ ਸ਼ੁਭ ਲਿਆਵੇ ਦਿਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਨੀਤਾ ਦੇਵੀ, ਸਰਪੰਚ, ਗ੍ਰਾਮ ਪੰਚਾਇਤ ਪਿੰਡ ਭੱਟੀਆਂ, ਆਪ ਸਭ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੁੱਖ ਸੇਵਾਦਾਰ ਗੁਰਦੀਪ ਸਿੰਘ, ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਪਿੰਡ ਭੱਟੀਆਂ, ਆਪ ਸਭ ਨੂੰ ਅਤੇ ਦੇਸ਼ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਿਲੇ ਪ੍ਰਤੱਖ ਗੁਸਾਈਆਂ ਤੰਨਾ ਵਡ ਭਾਗਾ। ਤੰਨਾ ਵਡ ਭਾਗਾ। ਗੋਬਿੰਦ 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 ਸੰਭ, ਗੋਬਿੰਦ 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 ਸੰਭ।
ਜੈ ਗੁਰਦੇਵ, ਧੰਨ ਗੁਰਦੇਵ। ਦਾਸ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਤੇ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਕੋਟਾਨ ਕੋਟਾਨ ਮੁਬਾਰਕਾਂ। ਪਰਮਾਤਮਾ ਕਰੇ ਇਹ ਜੋ ਦਿਨ ਹਨ ਆਪ ਸਭ ਵਾਸਤੇ ਤੰਦਰੁਸਤੀਆਂ ਲੈ ਕੇ ਆਉਣ, ਖੁਸ਼ੀਆਂ ਲੈ ਕੇ ਆਉਣ। ਆਓ ਅਸੀਂ ਇਸ ਦਿਨ ਦੇ ਉੱਤੇ ਇੱਕ ਪ੍ਰੋਮਿਸ ਕਰੀਏ ਕਿ ਇਹ ਦੀਵਾਲੀ ਜੋ ਕਿ ਖੁਸ਼ੀਆਂ ਦਾ ਤਿਉਹਾਰ ਹੈ, ਲਾਈਟਾਂ ਦਾ ਤਿਉਹਾਰ ਹੈ, ਇਹਨੂੰ ਅਸੀਂ ਖੁਸ਼ੀਆਂ ਤੇ ਚਾਵਾਂ ਨਾਲ ਮਨਾਈਏ ਅਤੇ ਜੋ ਅਸੀਂ ਪ੍ਰਦੂਸ਼ਣ ਰਹਿਤ ਮਨਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਵੇਗਾ। ਸਭ ਸੰਗਤਾਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਤੇ ਬਾਬਾ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਆ तो नहीं आ रही ऊपर?
ਨਹੀਂ ਨਹੀਂ ਨਹੀਂ।
मसा आ जाए ना।
ਹਾਂਜੀ।
बोल साचे दरबार की जय, बोल गणपति महाराज की जय, बोल लक्ष्मी माता की जय, बोल बंदी छोड़ महाराज की जय, बोली सियावर रामचंद्र महाराज की जय, बोल अपने गुरुदेव भगवान की जय। ਸਾਰੇ ਨਗਰ ਨਿਵਾਸੀ, ਪੂਰੇ ਨਵਾਂ ਸ਼ਹਿਰ ਇਲਾਕੇ, ਪੂਰੇ ਐਸ ਬੀ ਐਸ ਨਗਰ ਨੂੰ ਦੀਪਾਵਲੀ ਦੀ ਬਹੁਤ ਬਹੁਤ ਵਧਾਈ ਔਰ ਬੰਦੀ ਛੋੜ ਦਿਵਸ ਕੀ ਬਹੁਤ ਬਹੁਤ ਵਧਾਈਆਂ।
ਐਡਵੋਕੇਟ ਰਾਜਵਿੰਦਰ ਸਿੰਘ ਲੱਕੀ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਦੀਵਾਲੀ ਉਤਸਵ ਦੀਆਂ ਲੱਖ ਲੱਖ ਵਧਾਈਆਂ ਭੇਂਟ ਕੀਤੀਆਂ।
ਵਿਸ਼ਵਕਰਮਾ ਡੇ ਔਰ ਗੋਵਰਧਨ ਪੂਜਾ ਭਾਈ ਦੂਜ ਕੀ ਬਹੁਤ ਬਹੁਤ ਵਧਾਈਆਂ। ਮਾਤਾ ਲక్ష్ਮੀ ਆਪ ਸਭ ਕੇ ਘਰਾਂ ਦੇ ਵਿੱਚ ਖੁਸ਼ੀਆਂ ਦਾ ਜਿਹੜਾ ਹੈ ਤਿਉਹਾਰ ਸਮੇਂ ਲੈ ਕੇ ਆਵੇ ਔਰ ਦੀਪਾਵਲੀ ਦਾ ਤਿਉਹਾਰ ਆਪ ਸਭ ਕੇ ਲਈ ਸ਼ੁਭ ਮੰਗਲ ਕਾਰਕ ਹੋਵੇ, ਤੰਦਰੁਸਤੀ ਭਰਿਆ ਹੋਵੇ ਔਰ ਦੀਰਘਾਯੂ ਹੋਵੇ। ਮਾਤਾ ਲక్ష్ਮੀ ਆਪ ਸਭ ਕੀ ਦੁੱਖ, ਦਰਿੱਦਰਤਾ, ਕਸ਼ਟ, ਰੋਗ ਕਾ ਨਾਸ਼ ਕਰੇ और अब की दिवाली आपके लिए शुभ मंगल कामना लेके आवे। जो जो आपके सपने ਜਿਹੜੇ ਅਧੂਰੇ हैं, माता लक्ष्मी आपके पूरे करे। बंदी छोड़ महाराज भगवान विश्वकर्मा जी, गोवर्धन महाराज आप सबकी ਸਮੱਸਿਆ ਦਾ ਹੱਲ ਕਰੇ। ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਪੂਰੇ ਪਿੰਡਾਂ ਨੂੰ, ਪੂਰੇ ਨਵਾਂ ਸ਼ਹਿਰ ਨਿਵਾਸੀਆਂ ਨੂੰ, ਭਗਤਾਂ ਨੂੰ ਦੀਪਾਵਲੀ ਦੀ ਬਹੁਤ ਬਹੁਤ ਵਧਾਈਆਂ और सियावर रामचंद्र महाराज आप सबकी मनोकामना पूर्ण करे। बोल सियावर रामचंद्र महाराज की जय। हैप्पी दिवाली।
ਅੱਛਾ, ਪਿੰਡ ਭੀੜ ਦੀਵਾਲੀ ਦੀਆਂ ਹਰ ਸਾਲ ਤਰ੍ਹਾਂ ਦੀ ਦੀਵਾਲੀ ਨਗਰ ਮਨਾਇਆ ਜਾਂਦਾ ਮੇਲਾ ਦੀਵਾਲੀ ਦਾ। ਇਹ ਹੈ ਕਿ ਚੌਥਾ ਮੇਲਾ ਜੋੜ ਮੇਲਾ ਕਰਾਇਆ ਜਾਂਦਾ ਸਾਲ ਦੇ ਵਿੱਚ। ਹਰ ਤਰ੍ਹਾਂ ਦੇ ਰੋਟੀ, ਲੰਗਰ, ਚਾਹ ਪਾਣੀ, ਪਕੌੜੇ, ਲੰਗਰ ਖੁੱਲ੍ਹ ਕੇ ਲੱਗ ਜਾਂਦਾ, ਖੁੱਲ੍ਹ ਕੇ ਸੇਵਾ ਹੁੰਦੀ ਹੈ ਦਰਬਾਰ ਦੇ ਵਿੱਚ, ਕੋਈ ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਤੇ ਜਿਹਦਾ ਬਾਬੇ ਦੀ ਕਿਰਪਾ ਬਹੁਤ ਬਾਲ ਕਿਰਪਾ ਸ਼ਾਰ ਤੇ ਇੱਕ ਨਾਲ ਜਗ੍ਹਾ ਲਈ ਆ ਚਾਰ ਕਨਾਲੀ, ਉਹ ਵੀ ਸੰਗਤ ਦੇ ਸਹਿਯੋਗ ਦੇ ਨਾਲ ਲਈ ਆ। ਆਵੇ ਸੰਗਤ ਦਾ ਹਿੱਸਾ ਜੋ ਵੀ ਤੇ ਸਰਦਾ ਪਾਵੇ ਤੇ ਆਪਾਂ ਜਗ੍ਹਾ ਦਾ ਕਬਜ਼ਾ ਕਰੀਏ, ਜਗ੍ਹਾ ਲੈ ਲਈਏ ਆਪਾਂ ਵਿੱਚ ਵਿੱਚ ਪਾ ਕੇ। ਬਹੁਤ ਵਧੀਆ ਹੋਈ ਕਿਰਪਾ ਸੰਗਤ ਦੇ ਸਿਰ ਦੇ ਉੱਤੇ ਹੀ ਆ ਸਾਰਾ। ਸੰਗਤ ਨੇ ਕਰਨਾ, ਸੰਗਤ ਨੇ ਪੈਸਾ ਸੰਗਤ ਦਾ ਲਾਣਾ ਇੱਥੇ। ਲੰਗਰ ਪਾਣੀ ਵੀ ਸੰਗਤ ਦਾ, ਸਭ ਕੁਝ ਸੰਗਤ ਦਾ ਹੀ ਆ। ਸਾਈਂ ਬੰਦਾ ਸ਼ਾਹ ਨੂੰ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ, ਪਰਿਵਾਰ ਨੂੰ ਵਧਾਈਆਂ, ਸੰਗਤ ਨੂੰ ਵਧਾਈਆਂ।
ਦੀਆਂ ਵਿਸ਼ਵਕਰਮਾ ਡੇ ਦੀ।
ਹਾਂਜੀ।
ਜੈ ਪੀਰਾਂ ਦੀ, ਜੈ ਸਰਕਾਰਾਂ ਦੀ। ਮੈਂ ਬਾਬਾ ਕੁਲਵੀਰ ਸਿੰਘ ਆਲਾ ਚੌਰਕੀ ਵੀਰ ਸਵੀਟ ਸ਼ਾਪ ਤੋਂ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਵਿਸ਼ਵਕਰਮਾ ਡੇ ਦੀਆਂ, ਬੰਦੀ ਛੋੜ ਦਿਵਸ ਦੀਆਂ, ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।
ਆਪਣੇ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੇ ਲੱਖ ਲੱਖ ਵਧਾਈ ਹੋਵੇ, ਬੰਦੀ ਛੋੜ ਦੀ ਵੀ ਵਧਾਈ ਹੋਵੇ, ਦੀਵਾਲੀ ਦੀਆਂ ਵੀ ਸਭ ਨੂੰ ਵਧਾਈਆਂ, ਜ਼ਿਮੀਂਦਾਰ ਭਰਾਵਾਂ ਨੂੰ ਸਾਰਿਆਂ ਨੂੰ, ਔਰ ਆਪਣੇ ਜਿੰਨੇ ਵੀ ਸ਼ਹਿਰ ਦੇ ਵਾਸੀਆਂ ਨੂੰ ਸਭ ਨੂੰ ਵਧਾਈਆਂ ਜੀ।
ਆਪਣੀ ਜਿਹੜੀ ਦੁਕਾਨ ਦੇ ਉੱਤੇ ਕੀ ਕੀ ਆਪਾਂ ਤਿਆਰ ਕਰਕੇ ਦਿੰਦੇ ਹਾਂ?
ਆਪਾਂ ਐਗਰੀਕਲਚਰ ਦਾ ਜੀ ਸਾਰਾ ਹੀ ਸਮਾਨ ਤਿਆਰ ਕਰਦੇ ਹਾਂ, ਟਰਾਲੀਆਂ ਤੋਂ ਲੈ ਕੇ ਖੇਤੀਬਾੜੀ ਦਾ ਜੋ ਵੀ ਸਮਾਨ ਹੈ ਸਾਰਾ ਤਿਆਰ ਕਰਦੇ।
ਨਵੀਆਂ ਟਰਾਲੀਆਂ ਵੀ ਤੁਸੀਂ ਤਿਆਰ?
ਨਵੀਆਂ ਟਰਾਲੀਆਂ ਬਣਾਉਂਦੇ ਜੀ, ਛੋਟੀ ਤੋਂ ਲੈ ਕੇ ਵੱਡੀ, ਜਿਹੜੀ ਜਿਹੜੇ ਵੀ ਮਰਜ਼ੀ ਸਾਈਜ਼ ਦੀ ਬਣਾਓ, ਟਰਾਲਾ, ਟਰਾਲੀਆਂ, ਹਰ ਇੱਕ ਚੀਜ਼ ਤਿਆਰ ਕਰਦੇ। ਆਹ ਬੜੇ ਟਰਾਲਾ ਵੀ ਕੀਤਾ ਵੀ ਤਿਆਰ, ਟਰਾਲੀ ਵੀ ਹੈ ਉੱਨੀ ਫੁੱਟੀ ਤਿਆਰ ਕਰੀ ਜਾਂਦੇ ਹਾਂ।
ਜੀ।
ਇਹ ਭੋਗਪੁਰ ਜਾਣੀ ਹੈ, ਇਹ ਆਪਣੇ ਨਵਾਂਸ਼ਹਿਰ ਦੇ ਜ਼ਿਲ੍ਹੇ 'ਚ ਜਾਣੀ ਹੈ।
ਜਿਹੜੀ ਸ਼ਾਪ ਆਪਣੀ ਕਿੱਥੇ ਹੈਗੀ?
ਆਪਣੀ ਸ਼ੋਪ ਹੈ ਜੀ ਬੰਗਾ ਰੋਡ ਦੇ ਉੱਤੇ ਹੈ, ਮਿੱਲ ਦੇ ਕੋਲੇ, ਮਿੱਲ ਟੱਪ ਕੇ ਬੰਗਾ ਰੋਡ 'ਤੇ।
ਠੀਕ।